ਮੈਂ ਤਾਂ ਗੰਡੇ ਵੀ ਲੈ ਕੇ ਜਾਣੇ ਤੇ ਚਾਰ ਕੁ ਗੰਡੇ ਲੈ ਕੇ ਜਾਣੇ ਤੇ।
ਹੈ ਆ ਤਾਂ ਭੱਜੀ ਜਾਂਦੀਆਂ, ਸਾਰਾ ਮੱਕਾ ਤੋੜ ਦੇਂਗੀ ਤੂੰ ਤਾਂ, ਲਾਈ ਖੜੀਆਂ ਕੁੱਕੜੀਆਂ।
ਚਾਤਰੀ ਐਂ ਕਹਿੰਦੀ ਸੀ, ਉਹ ਜਿਹੜੀ ਉਹ ਜਿਹੜੀ ਨਾ ਤੇਰੀ ਬਣਦੀ ਹੈਗੀ, ਉਹ ਰੋਟੀ ਰੋਟੀ ਨੀ ਦਿੰਦੀ ਤੈਨੂੰ।
ਹੁਣ ਮੈਂ ਬਹਿ ਕੇ ਜਾਵਾਂ ਐਂ ਲੰਗਾ ਸਿੱਧੀ।
ਹੈ ਨਾ ਨੱਚਦੀ ਜਾ, ਉਧਰ ਦੀ ਸਾਫ਼ ਜਗ੍ਹਾ 'ਚ ਨੱਚਦੀ ਜਾ।
ਨਹੀਂ ਤੂੰ ਆਏਗਾ ਤੂੰ ਬੈਠੀਆਂ ਰੁਕੀ ਉਰੇ, ਤੂੰ ਵਗ ਜਾਂਦੀ ਕਰੇ ਹੁਣ।
ਕੁੜੇ ਚਾਤਰਾ ਤਾਂ ਢਹਿ ਜਾਣਾ, ਮੈਨੂੰ ਇੱਥੇ ਬਿਠਾ ਗਿਆ ਗਰਮੀ ਚ। ਕੋਈ ਨਾਗ ਵੀ ਨਾ ਲਿਕੜਿਆ ਵੇ। ਨਹੀਂ ਅੱਜ ਤੱਕ ਪਾਣੀ ਵੀ ਆ ਬੈਠੀ ਹੈਗੀ। ਹਾਏ ਕੁੜੇ, ਨੀ ਥੱਪੜ ਚੂਰਾ ਕੀ ਕਰਨ ਆਉਂਦੀ ਐ ਨੀ?
ਲੈ ਸੁਨੀਤਾ, ਸਾਗ ਤਾਂ ਬਲਾ ਹੀ ਸੋਹਣਾ ਹੋ ਰਿਹਾ।
ਸੁਨੀਤਾ, ਸੁਣਦਾ ਨੀ?
ਨੀ ਭੱਜ ਲੈ ਨੀ ਮੇਰੇ ਪਿਓ ਦੀ ਰੰਨ, ਇਹਨੂੰ ਤਾਂ ਜੀ ਪਤਾ ਲੱਗ ਗਿਆ, ਇਹਨੂੰ ਤਾਂ ਕਲੈਣੀ ਨੇ ਮੇਰਾ ਉਦੋਂ ਨੀ ਪੈਂਦਾ ਛੱਡਿਆ ਤੇ ਇਹਨਾਂ ਦੇ ਘਰ। ਭੱਜ ਲੈ ਨੀ। ਹਾਏ ਮਰਵਾਊਗਾ ਤਾਂ ਮੈਨੂੰ ਅੱਜ ਨਹੀਂ ਹਟਦਾ।
ਸਾਗ ਤੋੜੋ।
ਸੁਣਦਾ ਨੀ ਤੈਨੂੰ? ਮੇਰੀ ਗੱਲ ਤਾਂ ਸੁਣ ਲੈ, ਖੜਦਾ ਮੱਝਾ, ਮੇਰੀ ਗੱਲ ਸੁਣ ਲੈ, ਇੱਧਰ ਆ ਜਾ, ਇੱਧਰ ਆ ਜਾ, ਬਾਹਰ ਬਾਹਰ ਭੱਜਿਆ ਹੋਣਾ ਹੋਰ ਸਿਆਪਾ ਛੱਜੂ।
ਓਹੋ, ਕੀ ਆ ਉਰੇ? ਇੰਨਾ ਸੋਹਣਾ ਤਾਂ ਦੇਖ ਸਾਗ ਖੜਾ, ਮੈਂ ਤਾਂ ਸਾਗ ਤੋੜੂੰਗੀ।
ਓਏ ਸਾਗ ਜੀ, ਉਰੇ ਆ ਵੀ, ਕੱਲ ਦੇਖਿਆ ਸੀ ਮੈਂ ਦੋ ਫਿਰਦੇ ਤੇ ਆ ਆ ਜਾ ਉਹਨਾਂ ਕੱਢ ਕੇ ਆ ਜਾ, ਆ ਜਾ। ਹਾਂ, ਇੱਥੇ ਵਰਦੇ ਦੇਖੇ ਤੇ ਆਹੀ ਖੂੰਜੇ ਚ।
ਕਿੱਥੇ ਸੀਗਾ? ਸੱਪ?
ਹਾਂ, ਦੋ ਤੇ ਮਗਰ ਮੂਰੇ। ਹਾਂ, ਅੱਜ ਅੱਜ ਤਾਂ ਫੰਟੇ।
ਹਾਏ ਮੈਂ ਮਰ ਜਾ। ਹਾਏ ਸੋਕੀ ਦੇ ਬਾਈ, ਉਰੇ ਸੱਪ ਰਹਿੰਦੇ ਨੇ।
ਹਾਂ, ਕੁਛ ਨਹੀਂ ਹੁੰਦਾ, ਛਾਗ ਮੈਂ ਚਤਰੇ ਤੋਂ ਤੜਾ ਲੂੰਗਾ। ਹਾਂ, ਛਾਗੇ ਰਹਿ ਜੂ ਗੱਲਾਂ ਪੱਲੇ।
ਹਾਏ ਹਾਏ, ਮੇਰੇ ਤਾਂ ਦੌਰਾ ਪੈਣ ਵਾਲਾ ਹੋ ਗਿਆ ਸੀਗਾ।
ਓਹੋ, ਜਦੋਂ ਮੈਨੂੰ ਚਤਰੇ ਨੇ ਦੱਸਿਆ, ਮੈਂ ਤਾਂ ਜਾਨ ਨਿਕਲਣ ਵਾਲੀ ਹੋ ਗਈ।
ਹਾਂ,
ਮਾਤਾ ਉਸੇ ਖੂੰਜੇ 'ਚ ਵੜ ਗਈ, ਇੱਥੇ ਸੱਪ ਵੜਦੇ ਮੈਂ ਦੇਖੇ ਤੇ। ਉਧਰੋਂ ਚਾਤਰਾ ਕਹਿੰਦਾ ਮੈਂ ਵੀ ਦੇਖੇ ਤੇ।
ਅੱਛਾ ਸੋਕੀ, ਸੋਕੀ ਦੇ ਬਾਈ, ਸਾਗ ਸੋਹਣਾ ਖੜਾ, ਫਿਰ ਚਾਤਰੇ ਨੂੰ ਕਹਿੰਦੀ ਤੋੜ ਲਿਆਊਗਾ।
ਹਾਂ, ਸਾਗ ਤਾਂ ਸੋਹਣਾ, ਸੱਪ ਉਹ ਕੋਈ ਨਹੀਂ ਲਿਹਾਜ਼ ਕਰਦੇ
ਹਾਂ, ਫਿਰ ਉਹ ਬੰਦਾ ਨੀ ਡਰਦਾ ਹੁੰਦਾ, ਚਾਤਰਾ ਨੀ ਡਰਦਾ ਹੈਗਾ, ਉਹ ਤਾਂ ਤੋੜ ਕੇ ਦੇ ਦੂਗਾ।
ਫਿਰ ਉਹ ਤਾਂ ਆਪੇ ਤੋੜ ਦੂਗਾ, ਤੂੰ ਕਾਹਤੋਂ ਪੰਗੇ ਲੈਨੀ ਐ?
ਬੜਾ ਪੰਗਾ ਛੜਿਆ ਬੂ, ਮੈਂ ਮਰ ਜਾ, ਇੰਨਾ ਸੋਹਣਾ ਸਾਗ ਤੇ।
ਹਾਂ, ਤੂੰ ਤਾਂ ਐ ਕਰ, ਉੱਥੇ ਮੋਟਰ ਤੇ ਵਗ ਜਾ, ਮੈਂ ਚਾਚੇ ਨਾਲ ਰੋਟੀ ਖਾ ਲੂਗਾ, ਉਹਨੂੰ ਭੇਜ ਦਾਂਗੇ ਉੱਥੋਂ ਵੀ ਸਾਗ ਤੋੜ ਦੇ।
ਹਾਂ, ਸਾਗ ਚਾਤਰਾ ਤੋੜ ਦੂਗਾ।
ਹਾਂ, ਤੂੰ ਚੱਲ ਉੱਥੇ ਮੋਟਰ ਤੇ ਚੱਲ, ਜੇ ਕਹਿਣੀ ਐ ਮੈਂ ਤੋੜ ਦਿੰਨਾ ਬਾਹਰੋਂ ਬਾਹਰੋਂ।
ਚੱਲ ਚੰਗਾ, ਤੁਸੀਂ ਮੈਂ ਜਾਣੀ ਨੇ ਫਿਰ ਤੁਸੀਂ ਨਾ ਇੰਨੇ ਦਿਨ ਹੋ ਗਏ ਸਾਗ ਹੋਏ ਨੂੰ, ਤੁਸੀਂ ਲੈ ਕੇ ਕਿਉਂ ਕਰੇ ਵੀ ਸਾਗ ਹੋ ਰਿਹਾ?
ਹਾਂ, ਬੰਦੇ ਦਾ ਕੰਮ ਬੰਦੇ ਦਾ ਹੁੰਦਾ ਹੈ, ਹਾਂ।
ਸੁਨੀਤਾ ਤਾਂ ਮੈਨੂੰ ਅੱਜ ਚਾਤਰੇ ਨੇ ਦੱਸਤਾ।
ਉਹ ਫਿਰ ਚਾਰ ਪੰਜ ਦਿਨ ਹੋ ਗਏ ਛਪਰੇ ਕਰਾਈ ਤੀ, ਹੁਣ ਉਹਦਾ ਅਸਰ ਤੀ, ਹੁਣ ਤੋੜ ਲਾਂਗੇ।
ਆਹੋ, ਕਦੇ ਨੀ ਸਾਗ ਲੈ ਕੇ ਗਏ ਤੇ ਲੋਕ ਤੋੜ ਤੋੜ ਲੈ ਕੇ ਜਾਂਦੇ। ਹੁਣ ਦੱਸ ਕਾਹਦੇ ਵਾਸਤੇ ਖਣਿਆ ਤੇ ਇੰਨਾ ਸੋਹਣਾ ਸਾਗ ਉਰੇ।
ਲੈ ਚੱਲ, ਤੂੰ ਐਂ ਕਰ, ਤੂੰ ਉੱਥੇ ਮੋਟਰ ਤੇ ਜਾ, ਕੀ ਮੰਗਦੀ ਐ, ਮੈਂ ਲੈਣਾ ਸਾਗ ਤੋੜ ਕੇ। ਹਾਂ, ਤੂੰ ਚਤਰਾ ਤੋੜ ਦੂਗਾ।
ਹਾਏ ਸਾਗ ਦੇਖੀ ਸੋਕੀ ਦੇ ਬਾਈ, ਸਾਗ ਕਿੰਨੇ ਸੋਹਣੇ ਗੰਦਲਾਂ ਨੇ।
ਗੰਦਲਾਂ ਤਾਂ ਛੋੜੀਆਂ ਨੇ, ਤੈਨੂੰ ਦੱਸਿਆ ਜੇ ਉਹ ਨਿਕਲਿਆ ਆ ਕੋਈ ਫੇਰ ਕੀ ਬਣੂ?
ਹੂੰ, ਡਰਾਈ ਜਾਂਦੇ ਨੇ ਉਹ ਨਿਕਲਿਆ।
ਹਾਂ, ਮੋਟਰ ਤੇ ਵਗ ਜਾ, ਮੈਂ ਲੈਣਾ ਤੋੜ ਕੇ।
ਚੰਗਾ ਠੀਕ ਆ ਜੀ, ਜਾਨੀ ਆ।
ਵਗ ਜਾ ਮੋਟਰ ਤੇ, ਵਗ ਜਾ, ਵਗ ਜਾ।
ਨਹੀਂ ਮੈਂ ਮਰ ਜਾ।
ਹੁਣ ਤੈਨੂੰ ਕੀ ਦੱਸਾਂ ਵੀ ਇਹ ਚ ਕਿਹੜੇ ਸੱਪ ਨੇ। ਹਾਂ, ਲੈ ਲੱਗ ਜਾਂਦਾ ਜੇ ਇਹਨੂੰ ਪਤਾ ਹੈ। ਸਾਰੀ ਹੋ ਗਿਆ ਜੀ ਮਾਹੌਲ ਖਰਾਬ। ਚਾਤਰਾ ਕਹਿੰਦਾ ਜੀ ਤੇਰੀ ਗੱਲ ਕਰਾਊ, ਲੈ ਜਾ ਕੇ ਦੇਖਾਂ। ਹੋ ਜਾਂਦੀ ਹੈ, ਹੋ ਜਾਂਦੀ ਹੈ। ਹਾਏ ਹਾਏ।
ਚਲੋ ਕਹਾਂ ਲੰਘ ਗਈ ਹੈ ਨਾ, ਮੁੜ ਗਈ ਉਹ ਤਾਂ। ਹਾਏ ਹਾਏ, ਨਹੀਂ ਮਾਰੂਗੀ ਤੇ ਮੈਂ ਤਾਂ ਅੱਜ। ਹਾਏ ਹਾਏ, ਓਹੋ, ਮੇਰੇ ਤਾਂ ਉਹ ਕਿਹੜਾ ਸਾਗ ਸੀਗਾ, ਮੇਰੇ ਤਾਂ ਖੱਟ ਫੇਰ ਦੀਆਂ ਖਾਧੀਆਂ ਹੋਈਆਂ ਰੋਟੀਆਂ ਵੀ ਕਢਾਤੀਆਂ। ਆਹੋ, ਲੰਘ ਗਈ ਮੁੜ ਗਈ। ਹਾਏ ਹਾਏ, ਬਚ ਗਈ।
ਲੈ ਚਾਤਰਿਆ, ਰੋਟੀ ਕਿਹੜਾ ਲੰਘਦੀ ਐ, ਗਲਚੇ ਬੁਰਕੀ ਫਸਣ ਵਾਲੀ ਹੋ ਰਹੀ ਐ। ਉਧਰ ਪਤਾ ਨਹੀਂ ਕੀ ਬਣਿਆ ਹੋਣਾ, ਮੇਰੇ ਸਾਲ ਦਾ ਉਹੀ ਸਿਆਪਾ ਖੜਾ ਕਰ ਲਿਆ ਜਾਨ ਨੂੰ। ਲੈ ਓਏ, ਉਹ ਲਾਲੀ ਤਾਂ ਉਰੀ ਤੁਰੀ ਜਾਂਦੀ ਐ, ਮੈਨੂੰ ਲੱਗਦਾ ਸਿਰ ਪਿਆ ਸਿਆਪਾ ਤਾਂ, ਮੈਨੂੰ ਲੱਗਦਾ ਕੁਛ ਕਹਿ ਨਾ ਦਿੱਤਾ ਉਹ ਵੀ ਚਾਤਰੇ ਨੇ ਬੁਲਾਈ ਸੀਗੀ। ਚੱਲ ਦੇਖਦੇ ਆ, ਪਹਿਲਾਂ ਬੋਲਦੇ ਨਹੀਂ, ਫਿਰ ਦੇਖਾਂ ਵੀ ਕੀ ਕਹਿੰਦੀ ਐ ਲਾਲੀ। ਲੈ ਪਰਨਾ ਕਰਾਂ ਟੇਬਲ।
ਚਾਤਰੇ ਖਾ ਲਈ ਰੋਟੀ?
ਹਾਂ ਜੀ, ਖਾ ਲਈ ਰੋਟੀ।
ਅੱਛਾ, ਹੁਣ ਡੱਬੇ 'ਚ ਰੋਟੀ ਤਾਂ ਨਹੀਂ ਕੋਈ?
ਕਾਹਨੂੰ ਨਹੀਂ ਜੀ, ਪਰੌਂਠੇ ਖਾ ਗਿਆ ਮੈਂ ਤਾਂ ਸਾਰੇ।
ਅੱਛਾ ਚਲ ਵਧੀਆ ਰਿਹਾ।
ਹਾਂ ਜੀ।
ਹਾਂ ਚਾਤਰੇ।
ਹਾਂ ਜੀ।
ਐਂ ਕਰਦੀ ਆ ਫਿਰ ਮੈਂ ਤਾਂ ਵਗ ਜਾਂਦੀ ਆ ਘਰੇ ਹਨਾ ਲੈ ਕੇ। ਆਏ ਹਾਏ, ਬੈਠ ਕੇ ਥੱਕ ਥੱਕ ਗਈ ਮੈਂ ਤਾਂ।
ਮੈਂ ਤਾਂ ਐਂ ਕਹਿੰਦਾ ਸੀ ਜੀ, ਤੁਸੀਂ ਉਹ ਬੱਟਾ ਪਵਾ ਦਿੰਦੇ ਲਾਲੇ ਨਾਲ, ਮੈਂ ਗੰਡਿਆਂ 'ਚ ਮਾਰ ਲੈਂਦਾ ਖੁਰਪੀ।
ਹਾਏ ਵੇ ਚਾਤਰੇ, ਤੂੰ ਐਂ ਕਿਉਂ ਕਰਦਾ ਹੁੰਦਾ? ਲੈ ਲੈਣ ਦੇ ਮੈਨੂੰ ਸੁੱਖ ਦਾ ਸਾਹ ਮਾੜਾ ਮੋਟਾ ਹੈ। ਸੋਕੀ ਦਾ ਬਾਈ ਤਾਂ ਮੈਨੂੰ ਸਾਰਾ ਦਿਨ ਨਾਲ ਹੀ ਫਿਰੀ ਜਾਂਦਾ ਖੇਤਾਂ 'ਚ ਹੈ। ਹੁਣ ਤੂੰ ਵੀ ਕਹਿੰਦਾ ਖੁਰਪੀ ਮਾਰ ਲੈਣ ਦੇ ਉੱਥੇ ਮੈਨੂੰ।
ਹੁਣ ਕੁੜੇ ਇਹ ਕਿੱਧਰ ਆਉਂਦਾ ਤੁਰਿਆ? ਪਹਿਲਾਂ ਉਹ ਬਲਾ ਟਲੀ ਹੈਗੀ, ਹੁਣ ਇਹ ਆਉਂਦਾ ਗਾ ਮਾਂਗਰ। ਇਹ ਕਿੱਧਰ ਆਉਂਦਾ ਗਾ ਵੀ ਇੱਧਰ ਤੁਰਿਆ? ਇਹ ਨੀ ਕਿੱਧਰ।
ਖਾਜਾ ਆ ਤੋਂ ਭੱਜੀ ਜਾਂਦੀਆਂ, ਸਾਰਾ ਮੱਕਾ ਤੋੜ ਦੇਂਗੀ ਤੂੰ ਤਾਂ, ਲਾਈ ਖੜੀਆਂ ਕੁੱਕੜੀਆਂ। ਨਾ ਤੈਨੂੰ ਕੀ ਬੋਲ ਕਰ ਰਿਹਾ, ਬੌਲਿਆਂ ਵਾਂਗੂ ਕਿਵੇਂ ਦੇਣ ਲੱਗ ਰਹੀਆਂ ਮੱਕੇ 'ਚ ਗੇੜੇ।
ਲਾਲੇ, ਮੈਂ ਤਾਂ ਕੁਛ ਨਹੀਂ ਕਰਿਆ ਹੈਗਾ।
ਤੇ ਮੈਂ ਤੈਨੂੰ ਕਦੋਂ ਕਹਿਣਾ, ਅੱਧਾ ਤਾਂ ਮੱਕਾ ਮਿੱਧਤਾ ਹੈ।
ਉਹ ਤਾਂ ਮੈਂ ਸਾਗ ਤੋੜ ਦਿੱਤੀ, ਉਹ ਮੱਕੀ ਤੋੜ ਦਿੱਤੀ, ਗੰਡਾ ਕੱਟ ਦਿੱਤੀ।
ਤੇਰਾ ਦਿਮਾਗ ਤਾਂ ਨਹੀਂ ਹਿੱਲ ਗਿਆ? ਤੂੰ ਬੋਲਦੀ ਕੀ ਐ? ਹੈ ਕਦੇ ਗੰਢੇ ਕਹਿੰਦੀਆਂ ਪੜਦੀ ਤੀ, ਕਦੇ ਮੱਕਾ ਤੋੜਦੀ ਤੀ, ਕਦੇ ਸਾਗ ਤੋੜਦੀ ਤੀ।
ਲਾਲੇ, ਮੈਂ ਤਾਂ ਕੁਛ ਨਹੀਂ ਕਰਿਆ ਹੈਗਾ।
ਫਿਰ ਮੈਂ ਕਦੋਂ ਕਹਿਣਾ, ਚਾਤਰੇ ਨੇ ਭੇਜਿਆ ਮੈਨੂੰ, ਤਾਂ ਹੀ ਤਾਂ ਸੁਨੀਤਾ ਨੂੰ ਟਾਲ ਕੇ ਉੱਧਰ ਭੇਜਿਆ। ਚਾਤਰੇ ਨੇ ਸਾਰਾ ਕੁਝ ਦੱਸਤਾ ਸੀ।
ਕੀ ਦੱਸਤਾ?
ਹੈ
ਕੀ ਦੱਸਤਾ?
ਐ ਕਹਿੰਦਾ ਜੀ, ਕਹਿੰਦਾ ਉਹ ਆ ਰਹੀ ਹੈ ਮੇਰੇ ਲਈ, ਕਹਿੰਦਾ ਕਾਦੀ ਬਿਠਾ ਰੱਖੀ ਹੈ ਮੱਕੀ ਚ, ਅੱਧਾ ਘੰਟਾ ਹੋ ਗਿਆ, ਕਹਿੰਦਾ ਸੋਥੋਂ ਡਰਦੀ, ਕਹਿੰਦਾ ਉੱਥੇ ਲੁਕੋਈ ਹੈ।
ਹਾਏ ਵੇ, ਸੁਨੀਤਾ ਨੂੰ ਤੈਨੂੰ ਦੱਸਿਆ?
ਕਾਹਨੂੰ ਦੱਸਿਆ ਹੁਣ ਤਾਂ ਮੈਂ ਤਾਂ ਹੀ ਤਾਂ ਟਾਲ ਕੇ ਭੇਜਿਆ ਉੱਧਰ, ਜਦੋਂ ਚਾਤਰੇ ਨੇ ਦੱਸਤਾ ਮੈਂ ਉਹੀ ਨਾ ਕੋਈ ਸੱਪ ਸਲੂਟੀ ਲੜ ਜੇ।
ਹਾਏ, ਮੈਂ ਤਾਂ ਮਰ ਗਈ ਗਰਮੀ ਚ।
ਚੱਲ ਹੁਣ ਹੈ
ਪਹਿਲਾਂ ਆ ਜਾਂਦਾ, ਪਹਿਲਾਂ ਆ ਜਾਂਦਾ ਦਸ ਮਿੰਟ, ਮੈਂ ਤਾਂ ਮਾਰੀ ਗਈ ਗਰਮੀ ਚ।
ਆਏ ਕਿ ਮੈਂ ਹਵਾਈ ਜਹਾਜ਼ ਲੈ ਰੱਖਿਆ ਸੀ, ਅੱਜ ਤਾਂ ਸਕੂਟਰੀ ਤੇ ਆਏ, ਸਾਨੂੰ ਕੀ ਪਤਾ।
ਪਹਿਲਾਂ ਸੁਨੀਤਾ ਆ ਗਈ ਤੇ ਮੈਂ ਤਾਂ ਆਖਿਆ ਲੈ ਮਾਰੀ ਗਈ ਮੈਂ ਤਾਂ।
ਫਿਰ ਮੈਂ ਤਾਂ ਉਹ ਟਾਲਤੀ। ਹੁਣ ਤੂੰ ਐਂ ਦੱਸ, ਮੇਰੀ ਗੱਲ ਅੱਗੇ ਵਧੀਆ ਕਿ ਨਾ?
ਤੈਨੂੰ ਆਪਦੀ ਹੋਈ ਪਈ, ਮੇਰੇ ਤਾਂ ਆਪਦੀ ਜਾਨ ਫਸੀ ਪਈ ਤੀ।
ਲੈ ਕਹਿੰਦੀ ਜਾਨ ਫਸੇ।
ਬਿੱਲੀਆਂ ਨੂੰ ਚੂਹਿਆਂ ਦੇ ਸੁਪਨੇ।
ਆਏ ਓਏ ਮੇਰੇ ਰੱਬਾ, ਪੈਰ ਤੇ ਪਾਣੀ ਨਹੀਂ ਪੈਣ ਦਿੰਦੀ ਹੈ ਤੂੰ। ਨਾਲੇ ਗੱਲ ਤਾਂ ਸੁਣਾ, ਸੂਟ ਕਿਹੜੇ ਰੰਗ ਦਾ ਪਾਰ ਕੇ ਤਾਂ ਦੂਰੋਂ ਲਿਸ਼ਕਾਂ ਮਾਰਦਾ ਹੈ। ਹਾਂ, ਕੋਈ ਫਿੱਕਾ ਜਿਹਾ ਸੂਟ ਇਹੋ ਜਿਹਾ ਪਾਵੇ ਬੰਦਾ, ਜੇ ਲੁੱਕ ਜੇ ਪਤਾ ਵੀ ਨਾ ਲੱਗੇ ਤਾਂ ਦੂਰੋਂ ਚਮਕਦਾ। ਇੰਨਾ ਸ਼ੁਕਰ ਸੁਨੀਤਾ ਨੂੰ ਸ਼ੱਕ ਨਹੀਂ ਹੋਈ, ਉਹਨੇ ਦੇਖਿਆ ਨਹੀਂ ਤੈਨੂੰ। ਜੇ ਦੇਖ ਲੈਂਦੀ, ਨਾਲੇ ਚਤਰਾ ਗਿਆ ਸੀ, ਨਾਲੇ ਮੈਂ ਗਿਆ ਸੀ।
ਹੁਣ ਬਾਗੀ ਉਹ ਬਾਗੀ ਉਹ ਮਹਾ।
ਹੈ? ਹਾਂ, ਮੋਟਰ ਕਣੀ ਭੇਜੀ ਐ।
ਮੈਂ ਤਾਂ ਐਂ ਕਹਿੰਦਾ ਸੀ ਜੀ, ਫਿਰ ਬਿੱਲੇ ਰਾਮ ਨੂੰ ਕਹਿ ਦਿਓ ਕਿ ਤੁਹਾਡੇ ਨਾਲੇ ਤੁਰ ਪਏ, ਫਿਰ ਸਾਰਾ ਕੰਮ ਰਹਿ ਜੂ, ਇਕੱਲੇ ਤੋਂ ਮੈਥੋਂ ਕੋਈ ਨਹੀਂ ਹੁੰਦਾ।
ਹਾਂ। ਤੂੰ ਐਂ ਕਰ, ਬੜਿਆ ਭਲੋ ਕੇ ਨਾ ਸੋਕੀ ਦਵਾਈ ਦਾ ਰੱਖ ਲਊ ਉਰੇ, ਮੈਂ ਨਾਲੇ ਤਾਂ ਦੁਕਾਨ ਖੋਲੂੰਗੀ ਜਾ ਕੇ, ਮੈਂ ਲੈ ਜਾਂਦੀ ਆ ਭਾਂਡੇ।
ਇਹ ਵੀ ਗੱਲ ਤੁਹਾਡੀ ਸਹੀ ਹੈ।
ਹਨਾ, ਇੱਕ ਚਾਤਰੇ ਹੋਰ ਗੱਲ ਕਹਿੰਦੀ ਤੀ ਮੈਂ ਤੈਨੂੰ, ਵੀਰ ਬਣ ਕੇ ਨਾ ਐਂ ਕਰਿਆ ਕਰ, ਜਿੱਦਣ ਤੂੰ ਖੇਤ ਆਉਣਾ ਹੁੰਦਾ ਰੋਟੀ ਆਪਦੀ ਜਾਂ ਤਾਂ ਖਾਇਆ ਕਰ, ਨਹੀਂ ਲੈ ਆਇਆ ਕਰ।
ਤੁਸੀਂ ਐਂ ਕਰਿਆ ਕਰੋ ਜੀ, ਮੈਂ ਖਾ ਆਇਆ ਕਰੂੰਗਾ, ਤੁਸੀਂ ਸੰਦੇਹਾ ਬਣਾ ਦਿਆ ਕਰੋ।
ਹਾਂ। ਹਾਏ, ਰੋਟੀ ਮੈਂ ਸਨੇਹੀ ਬਣਾ ਦਿਆ ਕਰੂੰ, ਅੱਜ ਵੀ ਬਣਾ ਰੱਖੀ ਤੀ। ਇਹ ਤਾਂ ਨਾ ਸੋਕੀ ਦਵਾਈ ਪਹਿਲਾਂ ਵੀ ਚਾਤਰੇ ਮੈਨੂੰ ਨਾਲੇ ਲਈ ਫਿਰੀ ਜਾਂਦਾ ਸੀ, ਕਦੇ ਕਹਿੰਦਾ ਤੀਗਾ ਆ ਜਾ ਆਪਾਂ ਪੌਦ ਖਣਿਆ ਕੇ ਆਉਂਦੇ ਆ, ਆ ਜਾ ਜੀਰੀ ਦੀਆਂ ਵੱਟਾਂ ਚੋਪੜਨੀਆਂ ਨੇ, ਫਲਾਣਾ ਕਰਨੀਆਂ ਨੇ, ਸਾਰਾ ਦਿਨ ਮੈਨੂੰ ਨਾਲ ਲਈ ਫਿਰੀ ਜਾਂਦਾ ਤੀਗਾ।
ਉਹ ਇੱਕ ਗੱਲ ਤਾਂ ਹੈਗੀ ਹੈ ਜੀ, ਹੁਣ ਮੌਸਮ ਇਹੋ ਜਿਹਾ ਨਾ, ਰੋਟੀ ਵੀ ਸੁੱਕ ਜਾਂਦੀ ਹੈ ਹੁਣ ਤਾਂ।
ਹਾਂ। ਹੋਰ ਤਾਜ਼ੇ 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 ਫੁਲਕੇ ਉੱਥੇ ਘਰੀ ਖਾਇਆ ਕਰ।
ਉਹ ਤਾਜ਼ੀ ਤਾਜ਼ੀ ਖਾ ਆਇਆ ਕਰਾਂਗੇ। ਗੱਲ ਤਾਂ ਤੁਹਾਡੀ ਸਹੀ ਹੈ। ਆ ਲੱਸੀ ਵੀ ਗਰਮ ਹੋਈ ਪਈ ਸੀਗੀ ਹੁਣ ਤਾਂ।
ਫਿਰ ਲੱਸੀ ਊਂ ਹੀ ਲੱਗਦਾ ਖੱਟੀ ਵੀ ਹੋਣੀ ਲੱਸੀ।
ਨਾ ਖੱਟੀ ਤਾਂ ਇੰਨੀ ਹੈ ਨਹੀਂ ਸੀਗੀ, ਪਰ ਤੱਤੀ ਜਿਹੀ ਕਾਹਨੂੰ ਸਵਾਦ ਲੱਗਦੀ ਹੈ।
ਅੱਛਾ। ਹਾਂ, ਉਹ ਤਾਂ ਤੇਰੀ ਗੱਲ ਸਹੀ ਆ, ਇੱਕ ਭੁੱਲ ਗਈ ਮੈਂ।
ਬਿੱਲੇ ਰਾਮ ਕਿੱਧਰ ਰਹਿ ਗਏ ਜੀ?
ਉਹ ਉਧਰ ਨੂੰ ਜਾ ਰਹੇ ਨੇ, ਉੱਥੋਂ ਮੋੜਿਆ ਮੈਨੂੰ, ਕਹਿੰਦਾ ਤੂੰ ਵਗ ਜਾ ਉੱਥੇ, ਸੱਚ ਤੈਂ ਵੀ ਸੱਪ ਵੜਦੇ ਦੇਖੇ ਦੀ ਮੱਕੀ 'ਚ।
ਮੱਕੀ 'ਚ?
ਹਾਂ।
ਹਾਂ, ਉੱਥੇ ਜੋੜਾ ਰਹਿੰਦਾ ਜੀ।
ਹਾਏ ਮੈਂ ਮਰ ਜਾ, ਫਿਰ ਤਾਂ ਪਹਿਲਾਂ ਕਿਉਂ ਨੀ ਦੱਸਿਆ? ਮੈਂ ਤਾਂ ਸਿੱਧੀ ਜਾਂਦੀ ਸੀ, ਮਾਰ ਲਾ ਮੈਂ ਸਾਗ ਤੋੜਦੀ ਆ।
ਓਹੋ, ਸਾਗ ਮੈਂ ਆਪੇ ਤੋੜ ਲਿਆਉਂਗਾ, ਦੇਖਿਓ ਕਿਤੇ ਵੜ ਜਾਓ ਉਧਰ, ਉਹਦਾ ਹਰਖੇ ਹੋਏ ਸੱਪ ਨੇ ਉੱਥੇ ਤਾਂ, ਹਰਖੇ ਹੋਏ ਸੱਪ ਨੇ ਪੂਰੇ।
ਹੈਂ? ਹਾਏ ਮੈਂ ਮਰ ਜਾ।
ਹਾਂ, ਕਿਤੇ ਹੋਰ ਸਿਆਪਾ ਛੇੜ ਦੋ।
ਨਾ ਸਾਗ ਇੰਨਾ ਹੋ ਰਿਹਾ ਚਾਤਰੇ, ਮੈਨੂੰ ਐਂ ਦੱਸ ਘਰੇ ਕਦੇ ਨੀ ਲੈ ਕੇ ਗਏ? ਸੋਕੀ ਦਵਾਈ ਦਾ ਪਹਿਲਾਂ ਘੱਟ ਵੱਧ ਆਉਂਦਾ ਖੇਤ 'ਚ, ਤੂੰ ਤਾਂ ਆਉਣਾਗਾ, ਤੂੰ ਤਾਂ ਲੈ ਜਾਂਦਾ ਸਾਗ ਬਣਾ ਲੈਂਦੇ ਆਪਾਂ ਵੀ।
ਲਾਲੀ ਨੂੰ ਪੁੱਛੇ, ਸਾਗ ਤਾਂ ਗਵਾਂਢੀ ਰੱਜ ਕੇ ਖਾ ਖਾ ਕੇ।
ਕੀ ਕਹਿਣਾ ਚਾਤਰੇ?
ਮੈਂ ਤਾਂ ਐਂ ਕਹਿੰਦਾ ਸੀਗਾ, ਮੈਨੂੰ ਤੁਸੀਂ ਕਹੀ ਨਹੀਂ ਜੀ ਵੀ ਸਾਗ ਲਿਆਈ, ਫੇਰ ਲਿਆਂਦਾ ਮੈਂ। ਜੇ ਸਾਗ ਨੂੰ ਕਹਿੰਦੇ ਵੀ ਭਾਈ ਸਾਗ ਤੋੜ ਲਈ।
ਐਂ ਥੋੜੀ ਹੁੰਦਾ। ਨਾਲੇ ਚਾਤਰੇ ਐਂ ਕਰੀ, ਹੁਣ ਬੇਲਾਂ ਬੂਲਾਂ ਲਾ ਦੀ ਕੱਦੂਆਂ ਕੁੱਦੂਆਂ ਦੇ, ਚੰਗਾ ਹੋ ਜਾਣਗੀਆਂ ਆਪਣੇ ਖੇਤ 'ਚ।
ਕੱਦੂ ਦੇ ਬਿੱਲ ਦੇਖਿਆ ਨੀ ਤੁਸੀਂ?
ਨਾ ਵੀ।
ਆਡੀਆਂ ਡਰਾਲਾਂ ਲੱਗ ਰਹੀਆਂ ਨੇ ਉੱਥੇ ਉੱਥੇ ਕੋਠੇ ਕੋਲ।
ਆਹ ਝੂਠਾ।
ਲੈ ਦਿਖਾ ਲੈਣਾ ਮੈਂ, ਚਲੋ।
ਅੱਛਾ।
ਹੋਰ
ਫੇਰ ਚੱਲ ਤੂੰ ਚੰਗਾ, ਤੁਸੀਂ ਸਬਜ਼ੀ ਭਾਜੀ ਆਪੇ ਲੈ ਆਈ। ਜੇ ਮੈਂ ਉੱਧਰ ਵਗ ਜਾ ਤੇ ਨਾ ਸੋਕੀ ਦਵਾਈ ਕਣੀ, ਉਹ ਤਾਂ ਉਹਦੀ ਕਹਿ ਦੂਗਾ ਐਂ ਕਰ ਸੁਨੀਤਾ ਤੂੰ ਆਹ ਕੰਮ ਕਰਾ ਦੇ, ਆਹ ਕਰਾ ਦੇ, ਸੋਕੀ ਦਵਾਈ ਮਾਹ ਸੋਕੀ ਦਵਾਈ ਨਿਕਲਿਆ ਨਾ ਮੁਝੇ ਚਾਤਰੇ, ਮੈਂ ਤਾਂ ਥੱਕੀ ਪਈ ਆਂਗੀ।
ਨਾਲੇ ਗੱਲ ਐ ਹੈ ਜੀ, ਆਪਣੀ ਰੇਹ ਸਪਰੇਅ ਵਾਲੀ ਸਬਜ਼ੀ ਨਹੀਂ ਹੈਗੀ, ਸਰੋਂ ਦੀ ਖਲ ਪਾਈ ਹੋਈ ਆ ਉਹਦੀ ਜੜ 'ਚ।
ਹਾਂ। ਹਾਂ। ਅੱਛਾ।
ਹਾਂ, ਉਹਦੇ ਉੱਤੇ ਕਰਿਆ ਹੋਇਆ ਉਹਦਾ, ਉਹਨਾਂ ਦੀ ਗਊਸ਼ਾਲਾ 'ਚ ਮੂਤ ਲਿਆਈ ਤੀ ਆ ਮੈਂ ਪਸਾਬ ਉਹਤੇ ਬੇਲ ਤੇ।
ਹੂੰ ਹੂੰ ਸੜਿਆ ਹੋਇਆ।
ਲੈ ਫਿਰ ਕੀ ਹੋ ਗਿਆ?
ਹੂੰ, ਆਹੋ ਕਿਹਦਾ ਵਸਾਵ ਲਿਆ ਤੀਗਾ ਗਊਸ਼ਾਲਾ ਚੋਂ?
ਉਹ ਸਪਰੇਅ ਨੂੰ ਤਾਂ ਠੀਕ ਹੀ ਹੈ।
ਕਿਹਦਾ ਲਿਆ ਤੀ ਵਸਾਵਾ?
ਐ ਕਿ ਮੈਂ ਉੱਥੇ ਗਊਸ਼ਾਲੇ ਨੌਕਰ ਦਾ ਲਿਆਈ ਤੀ ਆ, ਬੈੜੀ ਦਾ ਲਿਆਈ ਤੀ ਆ।
ਅੱਛਾ, ਫਿਰ ਤੂੰ ਤਾਂ ਐਂ ਕਹਿੰਦਾ ਕਹਿੰਦਾ ਮੈਂ ਗਊਸ਼ਾਲਾ ਚ ਵਸਾਵ ਲਿਆ ਤੀ, ਕੀ ਪਤਾ ਮੈਂ ਕਿਤੇ ਸ੍ਰੀ ਸਾਂਝੀ ਦਾ ਲਿਆ ਹੋਣਾ ਵਾ।
ਉਹਦਾ ਧੋ ਕੇ ਵਧੀਆ ਹੋ ਜੂਗੀ।
ਹਾਂ।
ਔਰ ਹੁਣ ਜਿਹੜੀਆਂ ਆਪਾਂ ਸ਼ਹਿਰ ਚੋਂ ਲਿਆਉਂਦੇ ਆ, ਉਹ ਕੀ ਪਤਾ ਕੀ ਕਿੱਥੋਂ ਆਉਂਦੀਆਂ ਨੇ, ਕਿਵੇਂ ਆਉਂਦੀਆਂ ਨੇ ਜੀ।
ਚਾਤਰੇ ਚਾਤਰੇ ਤੂੰ ਮੈਨੂੰ ਹੋਰੇ ਗੱਲਾਂ ਜਿਹੀਆਂ ਨਾ ਕਰ, ਮੈਨੂੰ ਸੂਗ ਆਉਣ ਲੱਗ ਜਾਂਦੇ, ਫਿਰ ਮੈਂ ਬਣਾਉਣੀ ਨੀ ਹੈਗੀ ਸਬਜ਼ੀ।
ਹੁਣ ਤੁਸੀਂ ਐਂ ਦੱਸੋ ਜੀ, ਮੈਂ ਹੱਲ ਤੋੜ ਕੇ ਲਿਆਵਾਂ ਕਿ ਸਾਗ ਲਿਆਵਾਂ?
ਸਾਗ ਚ ਤਾਂ ਉਹ ਸੱਪ ਬੈਠਾ ਚਾਤਰੇ, ਜੇ ਹੁਣ ਤੇਰੇ ਜਵਾਕ ਜੱਲਾ ਨੀ ਕੋਈ ਹੈਗਾ, ਐ ਮਾਰਨਾ ਥੋੜੀ ਆ, ਮਨ ਕਰੇ ਤੇਰੇ ਲੜ ਜੇ, ਨਾ ਰਹਿਣੇ ਦੇ।
ਚੱਲ ਫਿਰ ਮੈਂ ਹੱਲ ਲਿਆਉਂਗਾ, ਸੁੱਕੀ ਕਰ ਲਿਓ ਦਾਲ ਅੱਜ।
ਹਾਂ, ਜੇ ਆਪਾਂ ਐ ਕਰੀਏ, ਪਿੰਜਰਾ ਵੀ ਨੀ ਧਰਨੇ ਹੋਗੇ, ਪਿੰਜਰੇ 'ਚ ਸੱਪ ਫੜਨਾ ਨੀ ਹੈਗਾ ਹਨਾ।
ਕਾਹਨੂੰ ਜੀ, ਕਰ ਲੈਣ ਦੇ ਐਸ਼ ਵਿਚਾਰਿਆਂ ਨੂੰ।
ਉਹ ਜੋੜਾ ਤਾਂ ਹੈਗਾ, ਖੇਡੀ ਜਾਣ ਦੇ ਇਹਨਾਂ ਨੇ ਦੋਇਆਂ ਨੂੰ ਆਪਦਾ।
ਵੀ ਜੇ ਕਿਸੇ ਦੇ ਲੜ ਗਏ ਔਖਾ ਹੋ ਜਾਊਗਾ।
ਕਾਹਨੂੰ ਲੜਦੇ ਨੇ, ਉਹ ਤਾਂ ਆਪ ਚ ਹੀ ਖੇਡਦੇ ਨੇ, ਚੋਲ ਮੋਲ ਕਰਦੇ ਨੇ।
ਅੱਛਾ।
ਹੋਰ ਮੈਂ ਦੋ ਵਾਰ ਤਾਂ ਐ ਸੋਚਿਆ ਵੀ ਪਰਨਾ ਡੇਗਦਾ ਉੱਤੇ, ਉਹ ਭੱਜ ਜਾਂਦੇ ਨੇਗੇ।
ਹਾਂ ਫਿਰ ਵਿਆਹ ਹੋ ਜਾਊਗਾ ਤੇਰਾ, ਵਿਆਹ ਹੋ ਜਾਊਗਾ, ਦੇਖ ਦਿੰਦਾ ਪਰਨਾ।
ਉਹ ਫਿਰ ਭੱਜ ਜਾਂਦੇ ਨੇ, ਹਜੇ ਕਰਮਾਂ 'ਚ ਹੈ ਨਹੀਂਗਾ, ਹਜੇ ਹੈ ਹੀ ਨਹੀਂ ਬਹੂ ਕਿੱਥੇ ਐ।
ਅੱਛਾ।
ਹੋਰ
ਫਿਰ ਹੁਣ ਹੁਣ ਮੈਨੂੰ ਤਾਂ ਲੰਘਾ ਦੋ ਫਿਰ।
ਹੈ ਲਗਾ ਨੂੰ ਮੈਂ ਕਿਹੜਾ ਜਹਾਜ਼ ਲੈ ਰੱਖਿਆ ਵੀ ਤੈਨੂੰ ਉਰੀਓਂ ਉੱਤੇ ਚਾੜ ਦੂੰ। ਐਂ ਕਰ, ਇਹਦੇ ਨੀਵੀਂ ਜੀ ਪਾ ਕੇ ਵਿੱਚ ਦੀ ਹੋ ਪਰਲੇ ਖੁੰਝੇ 'ਚ ਵਗ ਜਾ, ਮੈਂ ਚਾਤਰੇ ਨੂੰ ਭੇਜਦਾ।
ਚਾਤਰੀ ਐਂ ਕਹਿੰਦੀ ਸੀ, ਉਹ ਜਿਹੜੀ ਉਹ ਜਿਹੜੀ ਨਾ ਤੇਰੀ ਬਣਦੀ ਹੈਗੀ, ਉਹ ਰੋਟੀ ਰੂਟੀ ਨੀ ਦਿੰਦੀ ਤੈਨੂੰ।
ਉਹ ਕਾਹਨੂੰ ਬਣਦੀ ਐ ਮੇਰੀ ਕਿਸੇ ਨਾਲ, ਉਹ ਤਾਂ ਲੋਕਾਂ ਨੂੰ ਵੀ ਫੰਗਾ ਦੀਆਂ ਡਰਾਂ ਬਣਾ ਰੱਖੀਆਂ ਨੇਗੀਆਂ।
ਆਪੇ ਤਾਂ ਝੂਠੇ ਤੂੰ ਕਹਿੰਦਾ ਸੀ ਹਾਂ ਮੇਰੀ ਬਣਦੀ ਹੈ।
ਉਹ ਤਾਂ ਮੈਂ ਚੌੜ 'ਚ ਕਹਿਦਾ ਨਾ, ਐਂ ਕਾਹਨੂੰ, ਇਹੋ ਜਿਹਾ ਬੰਦਾ ਥੋੜੀ ਆ ਮੈਂ।
ਅੱਛਾ ਅੱਛਾ ਚੰਗਾ ਜਾ ਸੋਕੀ ਦੇ ਬਾਈ ਨੂੰ ਲਾ ਲੈ ਗੱਲਾਂ, ਫਿਰ ਮੈਂ ਉਹ ਕਰਦੀ ਆ, ਲੈ ਲੈ ਕੇ ਜਾਂਦੇ।
ਹੋਰ ਫਿਰ ਮਾੜਾ ਜਿਹਾ ਕਹਿ ਦਿਓ ਜੀ, ਕਦੇ ਕੰਮ ਕਰਾ ਭਾਈ ਚਾਤਰੇ ਨਾਲ, ਇਕੱਲੇ ਤੋਂ ਕੋਈ ਨਹੀਂ ਬਣਦਾ ਮੈਥੋਂ।
ਵੇ ਮੇਰੀ ਕਿੱਥੇ ਮੰਨਦਾ ਹੈਗਾ, ਮੈਨੂੰ ਤਾਂ ਉਹ ਉੱਥੇ ਗਾਲਾਂ ਦੇਣ ਲੱਗ ਜੂਗਾ। ਤੂੰ ਜਾ ਉਧਰ ਹੀ ਕਹਦੇ, ਮੈਂ ਤਾਂ ਕਹਿ ਦੂੰਗੀ ਵੀ ਮੈਂ ਤਾਂ ਟੱਪ ਗਈ, ਕਹਿ ਦੂੰ ਚਤਰੇ ਨੇ ਕਹਿ ਦੇ ਵੀ ਤੂੰ ਵਗ ਜਾ, ਅਸੀਂ ਤਾਂ ਆਪੇ ਕਰ ਲਾਂਗੇ ਕੰਮ, ਜਾ ਵਗ ਜਾ।
ਚੰਗਾ ਜੀ, ਫਿਰ ਮੈਂ ਚੱਲਦਾ।
ਹਾਂ ਜਾ ਜਾ। ਚੱਲ ਆ ਗਲਾਸ ਉਰੇ ਹੀ ਰੱਖੇਗਾ?
ਨਹੀਂ ਧੋਊਂਗਾ ਇਹਨੂੰ ਮੈਂ।
ਆ ਚੱਲ ਉਰੇ ਹੀ ਰੱਖਦੀ ਫਿਰ, ਇਹ ਤਾਂ ਮੈਂ ਤਾਂ ਹੀ ਲੈ ਜਾਊਂਗੀ।
ਮੈਂ ਤਾਂ ਗੰਡੇ ਵੀ ਲੈ ਕੇ ਜਾਣੇ ਤੇ ਚਾਰ ਕੁ ਗੰਡੇ ਲੈ ਕੇ ਜਾਣੇ ਤੇ।
ਹੈ ਲੈ ਕਹਿੰਦੀ ਗੰਢੇ ਲੈ ਕੇ ਜਾਣੇ ਤੇ ਆ ਗੰਢੇ ਤਾਂ ਤੈਨੂੰ ਦਿੰਦੀ ਚਟਨੀ ਰਗੜ ਕੇ ਸੁਨੀਤਾ ਜੀ ਆ ਜਾਂਦੀ ਹੈ।
ਫੜਾ ਜਾ ਬੋਚ ਕੇ ਉਰਾਂ ਲਿਆ ਕੇ ਫੜਾ ਜਾ ਉਰਾਂ ਪੱਟ ਕੇ ਚਾਰ।
ਮੈਂ ਆਪਦੇ ਹੱਥ ਨਾਲ ਗੰਢੇ ਫੜਾ ਦਾਂ।
ਗੱਲ ਨੂੰ ਕਿਵੇਂ ਕਹਿ ਨਾ ਗੱਲ ਕਰਵਾ ਦੇ।
ਗੱਲ ਤਾਂ ਚਤਰੇ ਨੇ ਜ਼ਿੰਮੇਵਾਰੀ ਲਈ ਸੀ, ਤੇਰੇ ਨਾਲ ਤਾਂ ਨਹੀਂ ਗੱਲ ਹੋਈ।
ਉਹ ਤਾਂ ਕਹਿੰਦਾ ਮੈਂ ਐ ਕਰਨਾ ਐ ਕਰਨਾ, ਮੈਂ ਲਿਆ ਦੇ ਫਲਾਨਾ ਕਰਵਾ ਦੇ, ਹੁਣ ਚਾਰ ਗੰਢੇ ਵਾਰੀ ਰੋਨਾਗਾ।
ਤੇ ਚਤਰਾ ਦੇ ਦੂਗਾ। ਹੁਣ ਤੂੰ ਮੈਨੂੰ ਘਰੋਂ ਕਢਵਾਵੇਂਗੀ, ਉੱਧਰ ਸੁਨੀਤਾ ਫਿਰਦੀ ਐ।
ਚੰਗਾ ਫੜਾ ਦੀ ਫਿਰ ਚਾਤਰੇ ਨੂੰ।
ਹਾਂ ਆਪੇ ਫੜਾ ਦੂਗਾ। ਤੂੰ ਐਂ ਕਰ, ਇਹਦੇ ਵਿੱਚ ਦੀ ਲੁੱਕ ਕੇ ਉੱਧਰ ਨੂੰ ਲੰਘ ਜਾ, ਉੱਥੇ ਭੇਜਦਾ ਮੈਂ ਚਤਰੇ ਨੂੰ।
ਚੰਗਾ
ਹਾਂ ਗੱਲਾਂ ਮਾਰਦੀ ਐ, ਚੰਗਾ ਪੈਂਡਾ ਛੜਾ ਤਾਂ ਹਲੇ ਗੰਢੇ ਭਾਲਦੀ ਐ।
ਹੁਣ ਮੈਂ ਬਹਿ ਕੇ ਜਾਵਾਂ ਐਂ ਲੰਗਾ ਸਿੱਧੀ।
ਹੈ ਨਾ ਨੱਚਦੀ ਜਾ, ਉਧਰ ਦੀ ਸਾਫ਼ ਜਗ੍ਹਾ 'ਚ ਨੱਚਦੀ ਜਾ, ਜੇ ਨਹੀਂ ਪਤਾ ਲੱਗਦਾ ਤਾਂ ਵੀ ਲਾ ਦੇ, ਬਹਿ ਕੇ ਲੰਘ ਜਾ। ਹਾਂ ਦੱਸ, ਇਹਨੂੰ ਸਮਝਾਉਣ ਵਾਲਾ ਹੋਵੇ ਵੀ ਤੂੰ ਗੋਡਣੀਏ ਗੋਡਣੀਏ ਲੰਘ ਜਾ। ਦੱਸ ਹੈ, ਜੇ ਉਧਰ ਸੁਨੀਤਾ ਨੇ ਦੇਖ ਲਿਆ ਮੇਰੀ ਜਾਨ ਨੂੰ ਸਿਆਪਾ ਸਿਰਜੂ, ਆਉ ਤਾਂ ਉਹੀ ਸ਼ੱਕ ਕਰਦੀ ਹੈ। ਹੈ ਇਹੋ ਜਿਹਾ ਕਿੱਥੇ ਆ ਮੈਂ, ਪਰ ਜਿਹੋ ਜਿਹਾ ਹੈਗਾ ਹੈਗਾ।
ਮਸਾਂ ਪੈਂਡਾ ਛੜਾਇਆ ਇਹਨੂੰ, ਸੱਚੀ ਸੱਪ ਨੀ ਕਹਿੰਦਾ ਉੱਥੇ ਦੋ ਨੇ ਨਾਲੇ ਹੈਂ। ਉਹ ਊਂ ਐਂ ਕਹਿੰਦੇ ਨੇ ਜੇ ਸੱਪ ਨੂੰ ਮਾਰਦੇ ਸੱਪਣੀ ਬਦਲਾ ਲੈ ਲੈਂਦੀ ਆ, ਸੱਪਣੀ ਨੂੰ ਮਾਰਤਾ ਸੱਪ ਬਦਲਾ ਲੈ ਲੂਗਾ। ਹਾਏ ਹਾਏ ਸੋਕੀ ਦੇ ਬਾਈ ਨੂੰ ਕਹੂੰਗੀ ਮੈਂ ਤਾਂ, ਕਿਤੇ ਊਂ ਹੀ ਨਾ ਮਾਰਦੇ ਕਿਤੇ। ਹਾਏ ਮੈਂ ਮਰ ਜਾ, ਬੁਰੇ ਬੁਰੇ ਖਿਆਲ ਆਉਂਦੇ ਨੇ, ਉਹ ਸੋਕੀ ਦੇ ਬਾਈ ਨੂੰ ਨਾ ਕੁਛ ਹੋਵੇ ਨਾ। ਹੇ ਮਾਤਾ ਰਾਣੀ, ਮੇਰੀ ਉਮਰ ਵੀ ਸੋਕੀ ਦੇ ਬਾਈ ਨੂੰ ਲੱਗ ਜੇ। ਕਿਤੇ ਚਾਤਰਾ ਵੀ ਨਾ ਸੇੜਾ ਸੇੜਨਾ, ਚਾਤਰੇ ਦਾ ਪਤਾ ਚਾਤਰਾ ਦਾ ਸਿਆਣਾ ਗਾ ਹੈਂ। ਚੱਲ ਕਾਹਨੂੰ ਵਿਚਾਰੇ ਨੂੰ ਮਾੜਾ, ਸਾਰਾ ਦਿਨ ਦਿਮਾਗ 'ਚ ਪੁੱਠੇ ਖਿਆਲ ਆਉਂਦੇ ਨੇ ਸੁਨੀਤਾ, ਤੇਰੇ ਚੰਗੇ ਖਿਆਲ ਕਦੇ ਨਹੀਂ ਆਏ ਹੈਗੇ, ਪੁੱਠੇ ਖਿਆਲ ਲੈਂਦੀ ਰਹਿੰਦੀ ਆ। ਹੁਣ ਕੀ ਕਰਾਂ, ਵਗ ਜਾਂਦੀ ਆ। ਆ ਮੈਂ ਤਾਂ ਚਾਤਰੇ ਦੋਸ਼ ਲਾ ਦੂੰਗੀ ਸਾਰੀ ਗੱਲ ਕਰੂੰ ਤਾਂ ਚਾਤਰੇ ਨੇ ਕਿਹਾ ਸੀ ਵੀ ਤੂੰ ਸੁਨੀਤਾ ਘਰੇ ਵਗ ਜਾ, ਅਸੀਂ ਆਪੇ ਉਰੀ ਕੰਮ ਕਰ ਲਾਂਗੇ। ਸੱਚ ਚਾਬੀ ਨਾ, ਦੁਕਾਨ ਤਾਂ ਖੁੱਲੀ ਆ। ਹਾਏ ਮੈਂ ਮਰ ਜਾ, ਭਾਵੇਂ ਕੋਈ ਚੀਜ਼ ਲੈ ਜੇ ਚੱਕ ਕੇ ਉਹ ਤੋਂ ਦੁਕਾਨ ਤੋਂ, ਐਂ ਛੱਡੇ ਸੋਕੀ ਦੇ ਬਾਈ ਵੀ ਹੈਂ। ਇਹ ਤਾਂ ਕਹਿੰਦਾ ਮੈਂ ਰੋਟੀ ਖਾ ਲਈ, ਰੋਟੀਆਂ ਤਾਂ ਪਈਆਂ ਨੇ ਇਹ ਚ, ਰੁੜ ਜਾਣੇ ਨੇ, ਰੋਟੀ ਵੀ ਨੀ ਖਾਧੀ ਹੈਗੀ। ਬੜਾ ਬਈ ਲੈ ਆ ਪਈਆਂ ਨੇ ਰੋਟੀਆਂ ਐਵੇਂ ਜੁੱਕਰੀ ਵੀ ਬੋਲੇ ਪਾ ਕਹੇ ਰੋਟੀਆਂ ਨੇ।
ਹਾਏ, ਇੱਕ ਰੋਟੀ ਖਾਧੀ ਨੇ, ਪੰਜ ਲਿਆਈ ਸੀਗੀ, ਚਾਰੇ ਰੋਟੀਆਂ ਰਹਿ ਗਈਆਂ ਇਹ ਚ। ਚਲ ਨਹੀਂ ਖਾਧੀ ਨਾ ਸਹੀ, ਉਰੇ ਡੇਗ ਜਾਨੇ, ਕੁੱਤਾ ਖਾ ਲੂਗਾ, ਪੁੰਨ ਹੋਊਗਾ। ਹਮ, ਦੱਸ ਹੁਣ ਘਰੇ ਥੋੜੀ ਲੈ ਕੇ ਜਾਊਂਗੀ ਰੋਟੀਆਂ ਨੂੰ, ਕਿੱਥੋਂ ਪੰਗਾ ਛੇੜਿਆ ਗਾ। ਆ ਤਾਂ ਹੁਣ ਵਧੀਆ ਹੋ ਗਿਆ, ਮੈਂ ਚਾਤਰੇ ਨੂੰ ਕਹੇ ਤਾਂ ਆਪਦਾ। ਓਹੋ ਸੁਨੀਤਾ, ਗੱਲਾਂ ਦੀ ਗਲਾਕੜ, ਗੱਲਾਂ ਦੀ ਗਲਾਕੜ ਹੈ। ਚਾਤਰੇ ਤੋਂ ਫੋਨ ਨੰਬਰ ਲੈ ਲੈਂਦੀ, ਫੋਨ ਕਰਕੇ ਚਾਤਰੇ ਨੂੰ ਕਹਿੰਦੀ ਚਾਤਰੇ ਰੋਟੀ ਖਾ ਜਾ, ਚਾਤਰੇ ਕਿੱਥੇ ਆ, ਚਾਤਰੇ ਨੂੰ ਪੁੱਛਿਆ ਜਾਂਦਾ। ਫੋਨ ਨੰਬਰ ਵੀ ਨਹੀਂ ਲੈਤਾ ਹੈਗਾ। ਨਾ ਮੈਂ ਨਹੀਂ ਫੋਨ ਨੰਬਰ ਲੈਂਦੀ। ਸੋਕੀ ਦਾ ਬਾਈ ਤਾਂ ਹੋਰੀ ਮਨ ਚ ਦਿਮਾਗ ਚ ਹੋਰੀ ਪਾਲ ਲੂਗਾ ਵਹਿਮ ਵੀ ਚਾਤਰੇ ਦਾ ਫੋਨ ਨੰਬਰ ਪਤਾ ਨਹੀਂ ਕਾਹਤੋਂ ਲੈਤਾ। ਸੋਕੀ ਦੇ ਬਾਈ ਤੋਂ ਹੀ ਲੈ ਲੂੰਗੀ ਮੈਂ ਤਾਂ। ਮੈਂ ਚੱਲ ਕਿਰਾ।
ਲੈ ਓਏ ਆ ਜਾ ਹੁਣ ਤੂੰ। ਉਹ ਆਂਦੇ ਚਾਤਰਾ, ਓਏ ਮਾਝਾ ਚੱਕਵੇਂ ਪੈਰ ਆ ਜਾ। ਹੈ ਮੇਰੇ ਸਾਲੀ ਦੀ ਉਹ ਵੀ ਸਕੂਟਰੀ ਲੈ ਕੇ ਲੰਘੀ। ਓ ਚਾਤਰੇ ਓਰੇ ਆ ਜਾ। ਲੈ ਕੰਜਰੇ ਕਿਹੜਾ ਪੈਰ ਪੱਟਦਾ, ਲੈ ਕਰ ਇੱਥੇ ਖਰਚਾ ਚਲਾਓ ਜੂ।
ਓਏ ਲਾਲਾ, ਤੂੰ ਵੀ ਮੈਨੂੰ ਲੱਗਦਾ ਤੇਰੀ ਸੁਰਤ ਮੁੰਦ ਰਹੀ ਹੈ ਹਨਾ। ਆ ਤਾਂ ਮੈਂ ਇੱਧਰ ਰਿਹਾ, ਹਾਕਾਂ ਤੂੰ ਇੱਧਰ ਮਰੀ ਜਾ।
ਓਏ ਮੈਂ ਤਾਂ ਉਧਰ ਸਕੂਟਰੀ ਤੇ ਉਹਨੂੰ ਜਾਂਦੀ ਦੇਖ ਲਿਆ, ਤਾਂ ਕਹਿੰਦਾ ਸੀ ਮੈਂ ਕਿਤੇ ਤੂੰ ਇੱਧਰ ਕੋਠੇ ਗਣੀ, ਤੂੰ ਕਿੱਧਰ ਦੀ ਘੁੰਮ ਕੇ ਆ ਗਿਆ ਇੱਧਰ?
ਕੀ? ਓਏ ਉਹਦੀ ਤਾਂ ਕੱਟ ਗਈ ਰਾਂਦ, ਵਧੀਆ ਹੋਇਆ ਉਹ ਤਾਂ ਬਾਗੀ ਘਰ ਨੂੰ।
ਹੈ ਹੈ ਮੇਰਾ ਛਾਲਾ ਕੀ ਬੋਲਦਾ, ਕਹਿੰਦਾ ਰਾਂਝ ਕੱਟ ਗਈ। ਰਾਂਝ ਤਾਂ ਤੇਰੇ ਦੀ ਕੱਟ ਕੇ ਆਇਆ, ਮੱਕੇ ਚੋਂ ਕੱਢ ਕੇ ਉਹ ਖੂੰਜੇ ਕਣੀ ਭੇਜੀ ਐ।
ਉਹ ਮੈਂ ਤੇਰੇ ਵਾਲੇ ਦੀ ਕੱਟ ਕੇ ਆਇਆ, ਉਹ ਘਰੇ ਭੇਜੀ ਐ। ਜੇ ਉਰੇ ਆ ਜਾਂਦੀ ਸਿਆਪਾ ਖੜਾ ਹੁੰਦਾ ਕੋਈ ਨਾ ਕੋਈ।
ਛਾਪਾ ਤਾਂ ਤੂੰ ਖੜਾ ਕਰਦਾ, ਦੱਸਦਾ ਨਹੀਂ ਕਰਦਾ ਨਹੀਂ, ਤੇ ਭਲਾਈ ਕਾਤੋਂ ਤੀ ਉਰੇ?
ਉਹ ਮੈਂ ਤਾਂ ਤੇਰੀ ਫਾਇਦਾ ਸੋਚਦਾ ਸੀ, ਮੈਨੂੰ ਕੀ ਪਤਾ ਸੀ ਵੀ ਨੁਕਸਾਨ ਹੋਊਗਾ ਕੋਈ।
ਤੂੰ ਫਾਇਦਾ ਕਰਦਾ ਕਰਦਾ ਫਾਇਦਾ ਹੀ ਕਰ ਦਿੰਦਾ। ਹਾਂ ਲੈ ਜਾ, ਜਾਂਦੀ ਹੋਈ ਮੈਨੂੰ ਪਤਾ ਕੀ ਕਹਿੰਦੀ, ਲੈ ਗੰਡੇ ਦੇ ਦੇ ਕਹਿੰਦੀ।
ਤੇ ਦੇ ਦਾ ਨਾ ਲਾਲਾ, ਕਿਹੜਾ ਫਰਕ ਪੈਂਦਾ ਸੀ ਆ ਆਪਣੇ ਕਿੱਲਾ ਦਾ ਗੰਡਿਆਂ ਦਾ ਬੀਜ ਰੱਖਿਆ।
ਉਧਰ ਸੁਨੀਤਾ ਫਿਰਦੀ ਤੀ, ਜੇ ਉਹ ਦੇ ਦਿੰਦੀ ਮੈਨੂੰ ਗੰਡੇ ਦੱਸ।
ਓਏ ਉਹ ਤਾਂ ਬਾਗੀ ਕਹਿੰਦੀ, ਲਾਲੇ ਨੂੰ ਕਹਿ ਦੀ ਵੀ ਉਹ ਤਾਂ ਬਾਗੀ ਘਰੇ ਬਾਗੀ।
ਹੈ ਬਾਗੀ ਉਹ ਮੇਰੇ ਸਾਲਿਆ ਕਰੇ ਕਾਤੇ ਤੋਰ ਸੀ, ਮੈਂ ਕਾਤੇ ਜਾਊਂ ਚੜ ਕੇ ਹੁਣ।
ਹਾਂ ਪਹੁੰਚ ਪਹੁੰਚ ਗਈ ਉਹ ਤਾਂ। ਉਹ ਤੂੰ ਮੇਰੇ ਨਾਲ ਵਗ ਜੀ ਗੰਧੇੜੇ ਚੜ ਕੇ।
ਕਹਿੰਦਾ ਮੇਰੇ ਨਾਲ ਬਗ ਜੀ, ਮੈਂ ਜਾ ਕੇ ਦੁਕਾਨ ਖੋਲਣੀ ਹੈ।
ਉਹ ਦੁਕਾਨ ਤਾਂ ਉਹ ਕਹਿੰਦੀ ਮੈਂ ਆਪੇ ਖੋਲ ਲੂੰ, ਜੇ ਕੋਈ ਕੰਮ ਕਰਾਉਣ ਵਾਲਾ ਵੀ ਲਾਲੇ ਤੋਂ ਕਰਵਾ ਲੈ।
ਹੈ
ਵੀ ਲਾਲੇ ਨੂੰ ਕੰਮ ਚਲਾ ਲਈ ਜੇ ਕੋਈ ਕਰਨ ਵਾਲਾ ਪਿਆ ਹੈ।
ਬੜਾ ਦਿਮਾਗ ਲਾ ਗਈ, ਜਾਂਦੀ ਵਾਰ ਇੱਥੇ ਮੈਨੂੰ ਫੇਰ ਫਸਾ ਗਈ। ਲੈ ਕਰ ਚੱਲ ਫਿਰ ਉਹ ਬੱਟਾਂ ਬੁੱਟਾਂ ਜੇ ਕਹਿਣਾ ਪਵਾ ਦਿੰਨਾ।
ਔਰ ਇਕੱਲੇ ਤੋਂ ਕਿੱਥੇ ਸੂਤਾਂ ਆਉਂਦੀਆਂ ਨੇ?
ਉਹ ਪਹਿਲਾਂ ਉਹਨੂੰ ਦੇਖ ਲਿਆ ਕੋਈ ਸੱਪ ਛਲੂਟੀ ਨਾ ਖਾ ਜੇ, ਉਹ ਬੈਠੀ ਹੁਣ ਪਰਲੇ ਖੁੰਝੇ ਚ ਮੱਕੇ ਦੇ।
ਹਜੇ ਗਈ ਨਹੀਂ ਉਹ, ਗਈ ਨਹੀਂ ਹਜੇ।
ਹੈ ਆਹੇ ਕਿਵੇਂ ਵਗ ਜੂ, ਮਨ ਕਰੇ ਗਾਹਾਂ ਇਕੱਠੀਆਂ ਹੋ ਜਾਂਦੀਆਂ ਉੱਧਰ।
ਤੂੰ ਐਂ ਕਰ, ਤੂੰ ਲਿਆ ਜਿੰਦਰਾ ਚੱਕ ਕੇ, ਮੈਂ ਦੇਖਦਾ ਉਹਨੂੰ।
ਹਾਂ ਹਾਂ ਚੱਲ ਤੂੰ ਦੇਖ, ਮੈਂ ਲਿਆ ਨਾ ਜਿੰਦਰਾ ਚੱਕ ਕੇ। ਲੈ ਦੇਖ ਲੈ, ਮੈਨੂੰ ਕਹਿੰਦਾ ਤੂੰ ਜਿੰਦਰਾ ਚੱਕ ਕੇ ਲਿਆ, ਮੈਂ ਉਹਨੂੰ ਦੇਖਦਾ। ਦੇਖਣ ਨੂੰ ਦੱਸ ਉਹਦੇ ਕੀ ਫੁੱਲ ਲੱਗੇ ਨੇ, ਜਿਹੀ ਜੀ ਹੈਗੀ ਉਹੀ ਜੀ ਹੈ। ਇੱਥੇ ਬੈਠੀ ਸੀ ਮੱਕੇ 'ਚ ਗੱਲਾਂ ਮਾਰਦੇ।
ਲੈ ਕੁੜੇ, ਸੁਨੀਤਾ ਤਾਂ ਗਈ ਟੱਪ, ਇਹ ਅੱਡ ਲਾ ਲਾ ਜਾ ਆਪਦੇ ਠਰਕਾ ਭੋਰਨ ਲੱਗ ਜਾਂਦਾਗਾ।
ਤਾਂ ਜਾਣਾ ਗੱਲਾਂ ਕਰੂਗਾ ਜਿਵੇਂ ਮੇਰੇ ਨਾਲ ਵਾਤਾ ਹੁੰਦਾ ਕੁਛ। ਇਹ ਤਾਂ ਇੰਨਾ ਕੁ ਵੀ ਮੈਂ ਚਾਤਰੇ ਕਰਕੇ ਬੋਲ ਪਾਨੀ ਇਹਦੇ ਨਾਲ ਵੀ ਚੱਲ ਪਹਿਲਾਂ ਨੀ ਕਦੇ ਜਵਾਬ ਦਿੱਤਾ ਲਾਲੇ ਨੂੰ ਕੋਈ ਚੀਜ਼ ਨੂੰ, ਹੁਣ ਗਾਹਾਂ ਚਾਤਰਾ ਵੀ ਨੀ ਚੀਜ਼ ਨੂੰ ਜਵਾਬ ਦਿੰਦਾ।
ਹੈ ਦੇਖ ਲੈ ਮੇਰੇ ਸਾਲੇ ਦੀ ਕਿਵੇਂ ਰੋਜ਼ ਜੋ ਲੁਕੀ ਬੈਠੀ ਐ। ਨਹੀਂ ਤੂੰ ਆਏਗਾ ਤੂੰ ਬੈਠੀ ਐ ਰੁਕੀ ਉਰੇ, ਤੂੰ ਵਗ ਜਾਂਦੀ ਕਰੇ ਹੁਣ।
ਕੱਲ ਤਾਂ ਸੁਨੀਤਾ ਆ ਗਈ ਤੀ, ਫਿਰ ਮੈਂ ਲਾਲੇ ਤੋਂ ਡਰਦੀ ਬੈਠੀ ਰਹੀ। ਗਾਹਾਂ ਲਾਲਾ ਆਇਆ, ਉਹ ਕਹਿੰਦਾ ਛੇਤੀ ਮੇਰੀ ਗੱਲ ਕਰਵਾ ਦੇ।
ਫਿਰ ਹੁਣ ਤਾਂ ਖੜੀ ਹੋ ਜਾ, ਹੁਣ ਤਾਂ ਵਗ ਗਏ ਸਾਰੇ।
ਬਾਗੇ
ਹੋਰ
ਬਾਗੀ ਚੱਲ।
ਤੂੰ ਉਰੇ ਕੀ ਕਰਦੀ ਐ?
ਵੇ ਮੈਂ ਤਾਂ ਮਾਰੀ ਗਈ ਤੇ ਜਮੀ ਮਰ ਗਈ ਮੈਂ ਤਾਂ ਗਰਮੀ ਚ। ਤੂੰ ਪਾਣੀ ਲਿਆ ਦਿੰਦਾ ਮੈਨੂੰ ਕੁੱਟਾ, ਤੂੰ ਤਾਂ ਆਇਆ ਤੀ।
ਨੀ ਕਿਹੜਾ ਜਰ ਲਿਆ ਦੰਦਾ, ਮੇਰੇ ਤਾਂ ਰੋਟੀ ਨੀ ਲੰਗੀ।
ਖਾਧੀ ਰੋਟੀ ਤਾਂ?
ਕਾਹਨੂੰ ਖਾਦੇ ਨੇ ਪਰੌਂਠੇ? ਮੈਂ ਤਾਂ ਇੱਕ ਰੋਟੀ ਮਸਾਂ ਖਾਧੀ ਐ।
ਪਾਣੀ ਦਾ ਘੁੱਟ ਤਾਂ ਲਿਆ ਦਿੰਦਾ ਇੰਨਾ, ਤੈਨੂੰ ਪਤੀ ਤੇ ਗਰਮੀ ਚ ਮਰਨ ਲੱਗ ਰਹੀ ਐ।
ਨਹੀਂ ਨਾਲੇ ਇਹਨੂੰ ਬਾਡਾ ਥੋੜੀ ਲਾਵਾਂਗੇ ਆਪਾਂ, ਉਹ ਬਾਜਰਾ ਲੈ ਜੀ ਵੱਢ ਕੇ, ਤਾਂ ਪਕਾਊ ਮੱਕੀ ਐ।
ਇਹ ਤੇ ਕੀ ਲੱਗੂਗਾ?
ਕੁੱਕੜੀਆਂ ਲੱਗਣਗੀਆਂ ਤੇ ਤਿੰਨ ਤਿੰਨ, ਇਹਦੇ ਕੀ ਉਹ ਡੋਡੇ ਲੱਗਣਗੇ ਹੋਰਾ।
ਚਲ ਫਿਰ ਹੁਣ ਉੱਥੋਂ ਵੜਾਏਗਾ ਬਾਜਰਾ।
ਆਹੋ ਬਾਜਰਾ ਲੈ ਜਾ ਵੱਢ ਕੇ, ਇਹ ਤਾਂ ਆਪਾਂ ਪਕਾਵਾਂਗੇ, ਮੱਕੀ ਐ। ਹੁਣ ਤੈਨੂੰ ਆਏ ਨਹੀਂ ਪਤਾ ਵੀ ਖੁੱਡਾਂ ਦੇ ਬੱਟਾਂ ਦੇ ਬੀਜੀ ਹੋਈ ਐ ਇਹ?
ਚੰਗਾ, ਮੈਨੂੰ ਤਾਂ ਆਪ ਲਾਈ ਸੋਹਣੀ ਲੱਗਦੀ ਤੀ, ਥੱਬਾ ਕੇ ਚੋਂ ਵੜਾ ਦੀ।
ਕਿਉਂ ਤੇਰਾ ਮੂੰਹ ਸੋਹਣਾ ਹੈ?
ਉਹ ਤਾਂ ਤੂੜੀ ਖਾ ਖਾ ਬੌਲੀਆਂ ਹੋ ਰਹੀਆਂ ਨੇ, ਉਹਨਾਂ ਨੂੰ ਹਰੇ ਦਾ ਮੂੰਹ ਦਿਖਾ ਦੂੰਗੀ ਅੱਜ।
ਨਹੀਂ ਫਿਰ ਉਹ ਹਰੇ ਹੀ ਐ, ਕੱਚਾ ਕੱਚਾ ਬਾਜਰਾ ਖੜਿਆ, ਇਹਨੂੰ ਫੇਰ ਵੱਢ ਲਾਂਗੇ ਜਿੱਦੇ ਕੁੱਕੜੀਆਂ ਤੋੜਦੀਆਂ।
ਇਹ ਵੀ ਲੈ ਕੇ ਜਾਊਂਗੀ ਮੈਂ ਕਿਸੇ ਦਿਨ ਫਿਰ।
ਕੋਈ ਨਾ ਲੈ ਜੀ, ਬਚ ਗਈ ਅੱਜ ਤੂੰ, ਰਜਾਈ ਖੜੀ ਤੀਗੀ।
ਆਇਆ ਤਾਂ ਮੈਨੂੰ ਤੇਰੇ ਤੇ ਬਾਹਲਾ ਮਾਣ ਸੀਗਾ। ਮੈਂ
ਆਹ ਮੈਨੂੰ ਲਾਲੇ ਤੇ ਮਾਨਤੀ ਅੱਜ। ਆ ਜਾ ਵੱਢ ਲੈ ਬਾਜਰਾ।
ਚਲ ਚਲ
ਹੁਣ ਗੰਡੇ ਤਾਂ ਨਹੀਂ ਲੈ ਕੇ ਜਾਂਦੀ?
ਫਿਰ ਲੈ ਆਉਂਗੀ, ਲਾਲੀ ਤਾਂ ਟੱਪ ਗਈ।
ਅੱਛਾ ਲਾਲਾ ਤਾਂ ਨਹੀਂ ਟੱਪਿਆ, ਉਹ ਫਿਰਦਾ।
ਉਹ ਕੀ ਕਹੂਗਾ, ਤਾਂ ਉੱਧਰ ਫਿਰਦਾਗਾ।
ਲੈ ਉਹ ਕੀ ਕਹੂਗਾ, ਉਸੇ ਨੂੰ ਪੁੱਛ ਲਈ, ਮੈਂ ਤਾਂ ਨਹੀਂ ਦਿੰਦਾ ਅੱਜ।
ਪੁੱਛ ਰੱਖਿਆ, ਉਹ ਤਾਂ ਕਹਿੰਦਾ ਲੈ ਜੀ।
ਆਹੋ ਲੈ ਜੀ, ਉਹ ਤਾਂ ਚੁੰਡੀ ਨਹੀਂ ਬਣਾਉਂਦਾ ਪਿੰਡੇ ਤੇ।
ਉਹਨੇ ਮੈਨੂੰ ਕਿਹਾ ਹੈਗਾ, ਕਹਿੰਦਾ ਲੈ ਜੀ।
ਕੋਈ ਨਾ, ਉਹ ਤਾਂ ਪਿੰਡ ਦੀ ਜੂ ਨਹੀਂ ਦਿੰਦਾ, ਤੂੰ ਕਹਿੰਦਾ ਅੱਲੇ ਉਹਨੇ ਕਿਹਾ ਲੈ ਜੀ ਲੈ ਜੀ ਲੈ ਜੀ।
ਤੂੰ ਚੱਲ ਹੁਣ ਬੜਾ ਦੇ ਥੱਬਾ, ਬੜਾ ਦੇ, ਐਂ ਕਰਦਾ।
ਆਪਦਾ ਵੱਢ ਲੈ ਬਾਜਰਾ। ਨਹੀਂ ਆ ਜਾ ਚੱਕ ਲੈ ਪੈਰ, ਜੇ ਲਾਲਾ ਆ ਗਿਆ ਗਾਲਾਂ ਦਊਗਾ।
ਗਰਮੀ ਚ ਤਾਂ ਮੈਂ ਮਾਰਤੀ, ਕੀ ਪੈਰ ਚੱਕ ਲਾਂ,
ਲੈ ਫੜ ਵੱਢ ਲੈ।
ਤਾਂ ਬਾਲ ਹੀ ਕਰੜਾ ਆਇਆਗਾ।
ਨਹੀਂ ਤੂੰ ਤਾਂ ਐਂ ਵੱਢਦੀ ਆ ਜਿਵੇਂ ਕੋਈ ਸ਼ੇਰਾਂ ਵਾਲੀ ਵੱਢਦੀ ਹੋਵੇ, ਰੋਜ਼ ਤਾਂ ਤੂੰ ਕੰਮ ਕਰਦੀ ਆ, ਤੈਨੂੰ ਉਹ ਵੱਢਿਆ ਨੀ ਜਾਂਦਾ।
ਮੈਨੂੰ ਤਾਂ ਐ ਸੀਗਾ ਮੈਂ ਉਹ ਕੱਚੀ ਕੱਚੀ ਮੱਕੀ ਜੀ ਵਧੀਆ ਤੇ ਉਹ ਵੱਢ ਲਾਂਦੀ, ਥੱਬਾ ਤਾਂ ਇੱਕ ਲਿਜਾਣਾ ਸੀਗਾ।
ਆ ਤੈਨੂੰ ਵਢਾ ਦਾ ਕੁੱਕੜੀ ਵਾਲੀ ਮੱਕੀ ਮੈਂ। ਨਹੀਂ ਫਿਰ ਆਹ ਕੱਚੇ ਹੀ ਐ, ਇਹਨੂੰ ਕੀ ਹੋ ਰਿਹਾ? ਜੜ ਜੜ ਖਾਣੀ ਆ ਮੈਸਾਂ, ਦੇਖੀ ਤੂੰ। ਕੰਜਰਾਂ ਦੀ ਨੂੰ ਦੇਖ ਲੈ, ਵੱਢਣਾ ਵੀ ਨਹੀਂ ਆਉਂਦਾ, ਮਾੜਾ ਜਿਹਾ ਥੱਲੋਂ ਵੱਢ ਲੈ।
ਐਂ ਕਰੋ ਜੀ, ਮੇਰੇ ਤਾਂ ਕੰਡ ਜੀ ਲੜਨ ਲੱਗ ਗਈ, ਤੁਸੀਂ ਵੱਢ ਲਓ।
ਮੇਰੇ ਸਾਲ ਦਾ ਥੱਬਾ ਇੱਕ ਨਹੀਂ ਵੱਢਿਆ, ਇਹਦੇ ਕੰਡ ਲੜ ਗਈ।
ਵੱਢ ਦੋ ਜੀ, ਐਂ ਕਾਹਨੂੰ ਕਰਦੇ ਹੋ?
ਆ ਤੇਰੀ ਜੀ ਏ ਮਰਵਾਉਂਦੀ ਆ ਮੈਨੂੰ, ਜਦ ਜੀ ਕਹਿਨੀ ਆ ਨਾ ਜਾਨ ਜੀ ਨਿਕਲ ਜਾਂਦੀ ਐ।
ਸੱਚੀ ਵੱਢ ਦੇ।
ਸੱਚੀ ਲੈ
ਲਾਲਾ ਵੀ ਨਾ ਆ ਜਾਏ ਕਿਤੇ।
ਲਾਲਾ ਵੀ ਕਹੂਗਾ ਵੀ ਭਾਈ ਨੌਕਰ ਮੈਂ ਰੱਖਿਆ ਹੋਇਆ ਕਿ ਤੂੰ।
ਚੱਲ ਕੋਈ ਨਾ, ਲਾਲੇ ਦੀ ਵੀ ਗੱਲ ਕਰਵਾਉਂਗੀ ਹੁਣ।
ਲੈ ਕੋਈ ਨਾ ਕਿਉਂ ਨਹੀਂ, ਲਾਲੇ ਦਾ ਕਰਾ ਦੀ ਗੱਲ, ਫੇਰ ਇਹ ਟਿਕੂਗਾ ਲਾਲਾ ਮਾੜਾ ਮੋਟਾ, ਫੇਰ ਚੀਜ਼ ਮਿਲਿਆ ਕਰੂਗੀ।
ਕਰੀ ਤੇ ਉਦਣ ਗੱਲ ਲਿਆਂਦੀ ਸੀ ਉਹ ਨਾਲ ਮੈਂ,
ਲੈ ਯਾਰ ਹੁਣ ਮੈਨੂੰ ਪਤਾ ਨਹੀਂਗਾ ਵੀ ਕੌਣ ਤੀ ਉਹ, ਗੱਲਾਂ ਨਾ ਐ ਕਰਦੀ ਆ ਜਿਵੇਂ ਪਤੀ ਨਾ ਹੋਵੇ ਮੈਨੂੰ।
ਤੋ ਫਿਰਦਾ ਬੱਟਾਂ ਜੀਆਂ ਤੇ ਗੇੜੇ ਜਿਹੇ ਦਿੰਦਾ ਫਿਰਦਾ।
ਹੁਣ ਤੂੰ ਐਂ ਖੜੀ ਰਹੇਂਗੀ, ਬਸਾ ਲੈ ਪੱਲੀ।
ਛੇਤੀ ਲੈ ਛੇਤੀ ਕਰ, ਮਿੰਟ ਮਾਰ, ਜਵਾਕ ਵੀ ਨਾ ਆ ਗਏ ਹੁਣ ਸਕੂਲੋਂ।
ਨਹੀਂ ਪੱਲੀ ਦਾ ਬਸਾ ਲੈ ਪਹਿਲਾਂ, ਪਾ ਤਾਂ ਲੈ ਕੋਈ ਰੁੱਗੇ ਚ।
ਇੱਕ ਤਾਂ ਤੇ ਕੱਟੀ ਰੱਖੀ ਹੋਈ ਐ, ਕਿਹੜੇ ਤੇਰੇ ਝੋਟੇ ਰੱਖੇ ਨੇਗੇ?
ਲੈ ਜੀ ਛੇਤੀ ਵੱਡੋ ਕਰਾਂ ਜਾਤਰੇ।
ਕਿਉਂ ਮੇਰੇ ਲਈ ਮੈਂ ਇੱਕ ਪਏ ਨੇਗਾ ਹਾਂ ਵੀ ਛੇਤੀ ਵੱਢਣ ਨੂੰ।
ਬਾਲੇ ਨਾ ਕਰੇ ਦਿਖਾਉਣਾਗਾ ਨਾ ਤੂੰ ਤਾਂ ਦਿਨੋਂ ਦਿਨ।
ਲੈ ਨਾ ਕਰੇ ਦਿਖਾਉਂਗਾ, ਹੋਰ ਕੀ ਕਰੂੰਗਾ? ਬਹੁਤ ਨੇ
ਨਾ ਮੈਂ ਕਹਿੰਦੀ ਗੰਡੇ ਜੇ ਲਿਆ ਮੈਂ ਚਾਰ ਕ, ਤੂੰ ਵੱਢ ਲੈ ਮੈਂ ਗੰਡੇ, ਮੈਂ ਤਾਂ ਗੰਡੇ ਲੈ ਕੇ ਜਾਣੇ ਨੇ।
ਹੈ। ਨਹੀਂ ਮੈਂ ਐ ਕਹਿੰਦਾ ਸੀਗਾ, ਸੁਣ ਤਾਂ ਲੈ, ਨਾਲੇ ਤੇਰੇ ਗੰਡੇ ਬਚਾ ਦੂੰਗਾ ਮੈਂ, ਨਾਲੇ ਥੋੜਾ ਜਿਹਾ ਸੱਬਾ ਆਂਦੇ ਹੋਏ ਮੈਂ ਵੱਢ ਲਿਆਉਂਗਾ ਬੋਚਕ ਦੇਣੇ।
ਆ
ਤੂੰ ਸਾਡਾ ਲੈ ਜਾ ਕਿਤੇ ਲਾ ਲਾ ਜੇ ਉਹਨਾਂ ਨੂੰ, ਤੂੰ ਚੱਕ ਕੇ ਰਹਾ।
ਘੱਟ ਆ ਤਾਂ
ਉਹ ਕੋਈ ਨਾ ਆਂਦੇ ਹੋਏ ਮੈਂ ਲਿਆਉਂਗਾ। ਹਾਂ
ਗੰਡੇ ਲਿਆ ਦੀ।
ਗੰਡੇ ਗੰਡੇ ਲਾ ਰੱਖੇ ਨੇ, ਕੋਈ ਨਾ ਲਿਆ ਦੂੰ, ਹਲਕੀ ਫਿਰਦੀ ਆ ਜਮੀ।
ਐ ਕਾਹਤੋਂ ਬੋਲਦਾ ਹੁੰਦਾ ਤੂੰ ਮੈਨੂੰ?
ਹੋਰ ਕਿਵੇਂ ਬੋਲਾਂ?
ਖਾਊਂ ਵੱਡੂ।
ਮਿੰਟ ਮਾਰ ਮਿੰਟ।
ਤੈਨੂੰ ਆ ਗੁੱਸਾ ਹੈ ਕਿਸੇ ਗੱਲ ਦਾ ਮੇਰੇ ਨਾਲ ਕੋਈ?
ਉਹ ਕਾਹਨੂੰ ਐ ਗੁੱਸਾ, ਤੂੰ ਤਾਂ ਉਹੀ ਉਹ ਕਰੀ ਜਾਨੀ ਐ। ਚੱਲ ਨਾਲੇ ਮੈਂ ਬਹਾਨੇ ਨਾਲ ਘਰੇ ਆ ਜਾਊਂਗਾ। ਚੱਕ।
ਘਰੇ ਨਾ ਆਈ ਨਾ, ਮੈਨੂੰ ਫੋਨ ਕਰਕੇ ਆਈ।
ਕਿਉਂ ਕਮਾਲ ਕਰਦੀ ਆ ਜਮੀ। ਲੈ ਹੁਣ ਕਹਿੰਦੀ ਘਰੇ ਨਾ ਆਈ, ਮੈਨੂੰ ਫੋਨ ਕਰਕੇ ਆਈ। ਇਹ ਤਾਂ ਮੈਨੂੰ ਲੱਗਦਾ ਉਹੀ ਖਾਈ ਜਾਂਦੀ ਆ ਮੈਨੂੰ ਤਾਂ ਇਹ।
ਕੀ ਕਹਿਣਾ?
ਮੈਂ ਤਾਂ ਐਂ ਕਹਿੰਦਾ ਸੀਗਾ ਵੀ ਮੈਂ ਚੱਲ ਫੋਨ ਕਰ ਲੂੰਗਾ।
ਆ ਫੋਨ ਕਰ ਲਈ, ਕਈ ਵਾਰ ਘਰੇ ਹੁੰਦਾ ਵਾ।
ਵਗ ਜਾ ਵਗ ਜਾ, ਤਾਰ ਦੀ। ਉਹ ਦਾਤੀ ਕਿੱਧਰ ਗਈ? ਲੈ ਕੰਜਰਾਂ ਦੀ ਹੁਣ ਦਾਤੀ ਉਹ ਖੋਈ ਗਈ। ਚੱਲ ਆ ਫਿਰ ਭਾਲ ਲਾਂਗੇ। ਓਏ ਆ ਪਈ ਐ।